ਫਤਿਹਗੜ੍ਹ ਚੂੜੀਆਂ ਚ ਹਿੰਦੂ ਸੰਗਠਨਾਂ ਦਾ ਫੁੱਟਿਆ ਗੁੱਸਾ, ਸ਼ਹਿਰ 'ਚ ਕੱਢਿਆ ਵਿਸ਼ਾਲ ਰੋਸ ਮਾਰਚ, ਬੰਗਲਾਦੇਸ਼ ਵਿਰੁੱਧ ਕੀਤੀ ਨਾਅਰੇਬਾਜ਼ੀ ਤੇ ਕਿਹਾ ਕਿ ਬੰਗਲਾਦੇਸ਼ 'ਚ ਸਨਾਤਨੀ ਹਿੰਦੂਆਂ ਤੇ ਅੱਤਿਆਚਾਰ ਬੰਦ ਹੋਵੇ। ਪਿਛਲੇ ਲੰਬੇ ਸਮੇਂ ਤੋਂ ਬੰਗਲਾਦੇਸ਼ ਵਿੱਚ ਹੋ ਰਹੇ ਹਿੰਦੂਆਂ ਤੇ ਜ਼ੁਲਮ ਤੇ ਢਾਏ ਜਾ ਰਹੇ ਮੰਦਰਾਂ ਕਾਰਨ ਅੱਜ ਫਤਿਹਗੜ੍ਹ ਚੂੜੀਆਂ ਦੇ ਸਮੂਹ ਹਿੰਦੂ ਸੰਗਠਨਾਂ ਦੀਆਂ ਜਥੇਬੰਦੀਆਂ ਅਤੇ ਸ਼ਹਿਰ ਵਾਸੀਆਂ ਨੇ ਮਿਲ ਕੇ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਰੋਸ ਮੁਜ਼ਾਹਰਾ ਕੀਤਾ। ਇਸ ਦੌਰਾਨ ਵੱਖ-ਵੱਖ ਹਿੰਦੂ ਸੰਗਠਨਾਂ ਦੇ ਮੁਖੀਆਂ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਹਰ ਰੋਜ਼ ਘੱਟ ਗਿਣਤੀਆਂ, ਖਾਸ ਕਰਕੇ ਹਿੰਦੂਆਂ ਤੇ ਜ਼ੁਲਮ ਹੋ ਰਹੇ ਹਨ, ਜਿਸ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ।
ਅੱਜ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਕੱਢਿਆ ਗਿਆ ਵਾ। ਬੰਗਲਾਦੇਸ਼ ਦੇ ਵਿੱਚ ਜਿੱਦਾਂ ਕਿ ਸਾਰਿਆਂ ਨੂੰ ਪਤਾ, ਸਾਰੇ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਚੱਲ ਰਿਹਾ ਵਾ ਕਿ ਜਿਹੜੀ ਉੱਥੋਂ ਦੀ ਕੱਟੜਪੰਥੀ ਸਰਕਾਰ ਤਖਤਾ ਪਲਟ ਕੇ ਬਣੀ ਆ, ਉਹਨੇ ਉੱਥੇ ਸਾਡੇ ਘੱਟ ਗਿਣਤੀ ਹਿੰਦੂ, ਬੁੱਧ, ਜੈਨੀ, ਸਿੱਖ ਸਾਰੇ ਸਮਾਜ ਤੇ ਬਹੁਤ ਅਤਿਆਚਾਰ ਕੀਤਾ। ਸਾਡੇ ਤੀਰਥ ਸਥਾਨ ਮੰਦਿਰ ਢਾਏ ਗਏ, ਗੁਰਦੁਆਰੇ ਢਾਏ ਗਏ ਨੇ, ਉੱਥੇ ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਗਏ ਆ। ਭੈਣ ਦੇ ਸਾਹਮਣੇ ਭਰਾ ਦੇ ਸਾਹਮਣੇ ਭੈਣ ਦਾ ਬਲਾਤਕਾਰ, ਪਿਓ ਦੇ ਸਾਹਮਣੇ ਧੀ ਦਾ, ਇੰਨੇ ਤਸ਼ੱਦਦ ਢਾਏ ਜਾ ਰਿਹਾ। ਉਹਦੇ ਸਬੰਧ 'ਚ ਅੱਜ ਫਤਿਹਗੜ੍ਹ ਚੂੜੀਆਂ ਤੇ ਰੋਸ ਮਾਰਚ ਕੱਢਿਆ ਗਿਆ ਵਾ।
ਉੱਨੀ ਸੌ ਇਕਹੱਤਰ ਕੀ ਮੰਗ ਕਰਦੇ ਜੀ?
ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਅਤਿਆਚਾਰ ਬੰਦ ਕਰੇ। ਯੂਐਨਓ ਨੂੰ ਅਪੀਲ ਕਰਦੇ ਹਾਂ, ਉਹ ਇਹ ਇਸ ਸਾਰੇ ਵਰਤਾਂਤ ਨੂੰ ਦੇਖਦੇ ਹੋਏ ਉਹਦੇ ਵਿੱਚ ਦਖਲ ਦੇਵੇ, ਨਹੀਂ ਤੇ ਫਿਰ ਜੇ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਬਣਾਇਆ ਜਾ ਸਕਦਾ ਵਾ, ਤੇ ਉੱਥੇ ਇੱਕ ਵੱਖਰਾ ਰਾਸ਼ਟਰ ਹਿੰਦੂਆਂ ਵਾਸਤੇ ਵੀ ਬਣਾਇਆ ਜਾ ਸਕਦਾ ਵਾ।
ਜੋ ਕੱਢਿਆ ਗਿਆ, ਇਹ ਬੰਗਲਾਦੇਸ਼ ਦੇ ਵਿਰੁੱਧ ਕੱਢਿਆ ਗਿਆ। ਬੰਗਲਾਦੇਸ਼ ਵਿੱਚ ਬਹੁਤ ਜ਼ਿਆਦਾ ਅੱਤਵਾਦ ਆਇਆ। ਜਦੋਂ ਦੀ ਸਰਕਾਰ ਦਾ ਰਾਜ ਪਲਟਾ ਹੋਇਆ, ਹਿੰਦੂਆਂ ਦੇ ਮੰਦਰਾਂ ਉੱਤੇ ਹਮਲੇ ਕੀਤੇ ਗਏ ਆ। ਇਹੋ ਬੰਗਲਾਦੇਸ਼ ਆ ਜਿਹਨੂੰ ਅਸੀਂ ਪੂਰੀ pakistan ਤੋਂ ਆਜ਼ਾਦ ਕਰਾਇਆ ਸੀ। ਇਸ ਕਰਕੇ ਪੂਰੀ ਤਾੜਨਾ ਦਿੰਦੇ ਆ। ਹਿੰਦੁਸਤਾਨ ਪੂਰੀ ਤਰ੍ਹਾਂ ਸਮਰੱਥ ਹੈਗਾ ਬੰਗਲਾਦੇਸ਼ ਦੇ ਇਸ ਰਵੱਈਏ ਨੂੰ ਬਦਲਣ ਦੇ ਵਿੱਚ। ਅਸੀਂ ਇਸ ਕਰਕੇ ਬੰਗਲਾਦੇਸ਼ੀ ਸਰਕਾਰ ਨੂੰ ਕਹਿੰਦੇ ਆ ਕਿ ਪਹਿਲਾਂ ਹੀ ਇਹ ਸਭ ਕੁਝ ਬੰਦ ਕਰ ਦੇ, ਹਿੰਦੂਆਂ ਦੇ ਜਿਹੜਾ ਅਤਿਆਚਾਰ ਹੋ ਰਿਹਾ ਉਹ ਬੰਦ ਕਰ ਦੇ, ਮੰਦਰਾਂ ਨੂੰ ਤੋੜਨਾ ਬੰਦ ਕਰ ਦੇ।
ਅੱਜ ਦਾ ਜਿਹੜਾ ਰੋਸ ਮਾਰਚ ਕੱਢਿਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਕੀਤਾ ਬੰਗਲਾਦੇਸ਼ ਨੇ, ਬਹੁਤ ਮਾੜਾ ਕੀਤਾ। ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਡੇ ਨਾਲ ਇਨਸਾਫ ਹੋ ਰਿਹਾ ਹੈ, ਬਹੁਤ ਗਲਤ ਹੋ ਰਿਹਾ ਹੈ। ਹਮ ਹਿੰਦੂ ਹੈ, ਹਮ ਹਿੰਦੂ ਹੈ, ਏਕਤਾ ਮੇਂ रहेंगे, ਜਿੰਦਾਬਾਦ।
ਕੀ ਮੰਗ ਕਰਦੇ ਜੀ ਸਰਕਾਰ?
ਅਸੀਂ ਮੰਗ ਕਰਦੇ ਹਾਂ ਵੀ ਬੰਗਲਾਦੇਸ਼ ਨੂੰ ਨਾਸ ਕੀਤਾ ਜਾਏ ਔਰ ਹਿੰਦੂਆਂ ਨੂੰ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ।
ਜੋ ਸਾਡੀ ਧੀਆਂ ਭੈਣਾਂ ਤੇ ਮਾਵਾਂ ਤੇ ਅਤਿਆਚਾਰ ਕਰ ਰਹੀ ਹੈ, ਉਹਨਾਂ ਨੂੰ ਬੰਦ ਕੀਤਾ ਜਾਏ। ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ। ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ। ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਹਿੰਦੂ ਧਰਮ ਜਿੰਦਾਬਾਦ, ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਾ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ, ਮੁਹੰਮਦ ਯੂਨਸ ਦੀ ਜਿਹੜੀ ਸਰਕਾਰ, ਜ਼ਬਰਦਸਤੀ ਸਰਕਾਰ ਜਿਹੜੀ ਬਣੀ ਹੈ, ਉਹ ਸਰਕਾਰ ਦੇ ਅਤਿਆਚਾਰਾਂ ਦੇ ਵਿਰੁੱਧ, ਜੋ ਹਿੰਦੂ ਅਤੇ ਸਨਾਤਨੀ ਸਮਾਜ ਦੇ ਉੱਤੇ ਉੱਥੇ ਅਤਿਆਚਾਰ ਢਾਏ ਜਾ ਰਹੇ ਨੇ, ਮੰਦਰਾਂ ਨੂੰ ਢਾਇਆ ਜਾ ਰਿਹਾ, ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤਾ ਜਾ ਰਿਹਾ, ਇਹ ਇਸ ਦੇ ਵਿਰੋਧ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਤਾੜਨਾ ਵਾ ਉਹਨਾਂ ਨੂੰ ਕਿ ਜਾਂ ਤੇ ਇਸ ਨੂੰ ਬੰਦ ਕਰ ਲਓ, ਨਹੀਂ ਤੇ ਹਿੰਦੂ ਸਮਾਜ ਹੁਣ ਜਾਗਰਤ ਹੋ ਚੁੱਕਾ ਹੈ। ਹਿੰਦੁਸਤਾਨ ਦਾ ਹਿੰਦੂ ਸਮਾਜ ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜੇਕਰ ਬੰਗਲਾਦੇਸ਼ ਨੂੰ ਇੱਕ ਵੱਖਰੀ ਸਰਕਾਰ ਬਣਾ ਕੇ ਦੇ ਸਕਦਾ ਵਾ, pakistan ਤੋਂ ਆਜ਼ਾਦ ਕਰਾ ਸਕਦਾ ਵਾ, ਉਹ ਹਿੰਦੂ ਸਮਾਜ ਭਾਰਤ ਦਾ ਸਕਸ਼ਮ ਹੈ ਤਾਂ ਅੱਜ ਉਸ ਬੰਗਲਾਦੇਸ਼ ਨੂੰ ਭਾਰਤ ਦੇ ਵਿੱਚ ਵੀ ਮਿਲਾਉਣ ਦੀ ਖਮਤਾ ਰੱਖਦਾ ਵਾ। ਇਸ ਕਰਕੇ ਮੈਂ ਜੋ ਅੱਜ ਦਾ ਰੋਸ ਮਾਰਚ ਨਿਕਲਿਆ ਵਾ, ਉਹਦੇ ਲਈ ਇਸ ਆਪਣਾ ਮੁਹੰਮਦ ਯੂਨਸ ਦੀ ਸਰਕਾਰ ਨੂੰ ਤਾੜਨਾ ਕਰਦਾ ਹੈ ਕਿ ਆਪਣੇ ਇਸ ਸਮਾਜ ਦੇ ਉੱਤੇ ਹੋ ਰਹੇ ਅਤਿਆਚਾਰ ਨੂੰ ਰੋਕਿਆ ਜਾਵੇ।
ਸਨਾਤਨੀ ਹਿੰਦੂ, ਸਾਡੇ ਬੌਧ, ਜੈਨ, ਹਿੰਦੂ, ਸਿੱਖ ਸਭ ਦੇ ਤੀਰਥ ਸਥਾਨ ਢਾਏ ਜਾ ਰਹੇ। ਸਾਡੇ ਮੰਦਰ ਉੱਥੇ ਤੋੜ ਦਿੱਤੇ ਗਏ ਆ ਮੁਸਲਮਾਨਾਂ ਦੁਆਰਾ ਤੇ ਬਹੁਤ ਜ਼ਿਆਦਾ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ। ਭੈਣਾਂ ਦਾ ਬਲਾਤਕਾਰ ਉਹਨਾਂ ਦੇ ਭਰਾਵਾਂ ਦੇ ਸਾਹਮਣੇ, ਧੀਆਂ ਦਾ ਬਲਾਤਕਾਰ ਪਿਓ ਦੇ ਸਾਹਮਣੇ, ਬਹੁਤ ਜ਼ਬਰ ਜਨਾਹ ਹੋ ਰਿਹਾ ਵਾ। ਮੈਂ ਬੰਗਲਾਦੇਸ਼ ਦੇ ਹੀ ਮਰਦਾਨਗੀ ਆ ਤੇ ਫਿਰ ਬੰਦੇ ਨਾ ਦੇਖੇ, ਜਨਾਨੀਆਂ ਦੇ ਉੱਤੇ ਤਸ਼ੱਦਦ ਢਾਉਣਾ ਕਿੱਡੀ ਕੁ ਵੱਡੀ ਮਰਦਾਨਗੀ ਆ। ਬੰਗਲਾਦੇਸ਼ ਨੂੰ ਉੱਨੀ ਸੌ ਇਕਹੱਤਰ ਦੀ ਜੰਗ ਨੂੰ ਭੁੱਲਣਾ ਨਹੀਂ ਚਾਹੀਦਾ।
ਮਾੜਾ ਕੀਤਾ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਡੇ ਨਾਲ ਇਨਸਾਫ ਹੋ ਰਿਹਾ ਹੈ, ਬਹੁਤ ਗਲਤ ਹੋ ਰਿਹਾ ਹੈ। ਹਮ ਹਿੰਦੂ ਹੈ, ਹਮ ਹਿੰਦੂ ਹੈ, ਏਕਤਾ में रहेंगे, ਜਿੰਦਾਬਾਦ। ਅਸੀਂ ਮੰਗ ਕਰਦੇ ਹਾਂ ਕਿ ਬੰਗਲਾਦੇਸ਼ ਨੂੰ ਨਾਸ਼ ਕੀਤਾ ਜਾਏ ਔਰ ਹਿੰਦੂਆਂ ਨੂੰ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ।
ਜੋ ਸਾਡੀ ਧੀਆਂ ਭੈਣਾਂ ਤੇ ਮਾਵਾਂ ਤੇ ਅਤਿਆਚਾਰ ਕਰ ਰਹੀ ਹੈ, ਉਹਨਾਂ ਨੂੰ ਬੰਦ ਕੀਤਾ ਜਾਏ। ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ। ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ। ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਹਿੰਦੂ ਧਰਮ ਜਿੰਦਾਬਾਦ, ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ।
ਅੱਜ ਦਾ ਵਿਰੋਧ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚੇ ਹੋਏ ਨੇ। ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ, ਇਹ ਸਮਾਜਿਕ ਵਿਰੋਧ ਆ, ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਅ, ਰਹਿੰਦਾ ਇਨਸਾਨ ਆ। ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ, ਉਹਨਾਂ ਦਾ ਜਿਹੜੀ ਯੂਨਸ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਹ ਸਾਰੇ ਹੀ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ। ਇਹ ਸਮਾਜਿਕ ਵਿਰੋਧ ਆ, ਇਹ ਰਾਜਨੀਤਿਕ ਵਿਰੋਧ ਨਹੀਂ। ਠੀਕ। ਅੱਜ ਦਾ ਵਿਰੋਧ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚੇ ਹੋਏ ਨੇ। ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ, ਇਹ ਸਮਾਜਿਕ ਵਿਰੋਧ ਆ, ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਅ, ਰਹਿੰਦਾ ਇਨਸਾਨ ਆ। ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ, ਉਹਨਾਂ ਦਾ ਜਿਹੜੀ ਯੂਨਸ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਹ ਸਾਰੇ ਹੀ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ। ਇਹ ਸਮਾਜਿਕ ਵਿਰੋਧ ਆ, ਇਹ ਰਾਜਨੀਤਿਕ ਵਿਰੋਧ ਨਹੀਂ। ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।